ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਸੋਹਣੇ ਜਿਹੇ ਆਪਣੇ ਕੋਲੇ ਜੋ ਰੈਡੀ ਸੂਟ ਹੈਗੇ ਆ ਜੀ, ਉਹ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਆਪਾਂ ਹਰ ਵਾਰੀ ਰੈਡੀ ਸੂਟ ਸ਼ੇਅਰ ਕਰਦੇ ਹਾਂ ਤੇ ਉਹ ਆਪਣੇ ਨਾਲ ਦੀ ਨਾਲ ਸੇਲ ਹੋ ਜਾਂਦੇ ਆ। ਸੋ ਕਿਉਂਕਿ ਕਈ ਵਾਰੀ ਕਸਟਮਰ ਹੁੰਦਾ ਹੈ ਕਿ ਆਰਡਰ ਦਿੰਦੇ ਆ ਜੀ, ਆਰਡਰ ਤੁਸੀਂ ਲੇਟ ਕਰ ਦਿੰਦੇ ਹੋ। ਕਈ ਵਾਰੀ ਇਹ ਹੋ ਜਾਂਦਾ ਹੈ ਕਿ ਤੁਸੀਂ ਅਗਰ ਸਿੰਗਲ ਸੂਟ ਕਰਦੇ ਹੋ ਤਾਂ ਉਹ ਸਾਡੇ ਥੋੜ੍ਹੇ ਦੂਸਰੇ ਆਰਡਰਾਂ ਦੇ ਵਿੱਚੋਂ ਉਹ ਅਸੀਂ ਥੋੜ੍ਹਾ ਜਿਹਾ ਇਹ ਹੋ ਜਾਂਦਾ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਜੀ ਅਸੀਂ ਹਰ ਇੱਕ ਭਲਾ ਸਿੰਗਲ ਸੂਟ ਦਿੰਦੇ ਹਾਂ, ਤੁਸੀਂ ਚਾਹੇ ਤੁਸੀਂ ਜ਼ਿਆਦਾ ਸੂਟ ਦਿੰਦੇ ਹੋ, ਉਹਨੂੰ ਅਸੀਂ ਟਾਈਮ 'ਤੇ ਕੰਪਲੀਟ ਕਰਨ ਦੀ ਕੋਸ਼ਿਸ਼ ਕਰੀਏ। ਸੋ ਮੇਰੇ ਜਿਹੜੇ ਇੱਕ ਦੋ ਬਹੁਤ ਹੀ ਬੈਸਟ ਕਲਾਇੰਟ ਹੈਗੇ ਆ, ਉਹਨਾਂ ਨੂੰ ਰੈਡੀ ਸੂਟ ਚਾਹੀਦੇ ਸੀ। ਉਹ ਮੇਰੇ ਤੋਂ ਕਾਫੀ ਦਿਨਾਂ ਦੇ ਪਿਕਚਰਸ ਜਿਹੜੀਆਂ ਮੰਗ ਰਹੇ ਸੀਗੇ। ਸੋ ਉਹਨਾਂ ਲਈ ਔਰ ਸਾਰਿਆਂ ਲਈ ਜਿਨ੍ਹਾਂ ਨੂੰ ਵੀ ਚਾਹੀਦੇ ਹੈਗੇ ਆ ਰੈਡੀ ਸੂਟ, ਆਪਾਂ ਬਹੁਤ ਹੀ ਘੱਟ ਰੇਂਜ ਦੇ ਵਿੱਚ, ਜਿਵੇਂ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਲੈਸ ਲਾਓ ਜੀ ਹੈਂਡ ਵਰਕ ਦੇ ਸੂਟਾਂ ਲਈ, ਸੋ ਹੈਂਡ ਵਰਕ ਦੇ ਤਾਂ ਫਿਲਹਾਲ ਆਪਣੇ ਕੋਲੇ ਅਵੇਲੇਬਲ ਘੱਟ ਹੈਗੇ ਆ। ਸੋ ਇਹ ਜਿਵੇਂ ਚੁਤਾਲੀ ਲੈਂਥ ਹੈ ਜੀ ਇਹਦੀ, ਬਾਕੀ ਤੁਸੀਂ ਥੋੜ੍ਹਾ ਗਲਾ ਜਿਵੇਂ ਤਰਤਾਲੀ ਵੀ ਬਣਾ ਸਕਦੇ ਹੋ। ਗਲਾ ਇਹਦਾ ਥੋੜ੍ਹਾ ਜਿਹਾ ਘੱਟ ਹੈਗਾ, ਜੇ ਇਹਦੀ ਜ਼ਿਆਦਾ ਕਰਨੀ ਹੈ ਤਾਂ ਤੁਸੀਂ ਇੱਥੇ ਕਰ ਸਕਦੇ ਹੋ। ਇਹ ਆਪਾਂ ਆਪਸ਼ਨ 'ਚ ਹੈਗਾ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਉਹਦੇ ਅਕੋਰਡਿੰਗ ਜਿਹੜਾ ਤੁਹਾਨੂੰ ਭੇਜ ਦਾਂਗੇ ਜੀ ਬਣਾ ਕੇ। ਇਹੀ ਸੂਟ ਨੂੰ ਅਸੀਂ ਉਸ ਤਰ੍ਹਾਂ ਸੈੱਟ ਕਰ ਦਾਂਗੇ। ਸੋ ਇਹਦਾ ਹੈਗਾ ਜੀ ਬਾਈ, ਸਾਢੇ ਬਾਈ ਘੇਰਾ ਹੈਗਾ ਜੀ। ਸੋ ਤੇਈ ਘੇਰੇ ਦੇ ਅਕੋਰਡਿੰਗ ਵੀ ਆਪਾਂ ਸੈੱਟ ਕਰ ਦਾਂਗੇ। ਸੋ ਜੇ ਅਗਰ ਸਟਿਚਿੰਗ ਤੁਸੀਂ ਕਰਵਾਉਣੀ ਆ ਤਾਂ ਤੁਸੀਂ ਉਹ ਕਰਵਾ ਸਕਦੇ ਹੋ। ਅਗਰ ਤੁਸੀਂ ਨਹੀਂ ਸਟਿਚਿੰਗ ਤੋਂ ਵਿਦਆਊਟ ਸਟਿਚਿੰਗ ਲੈਣਾ ਹੈਗਾ ਤਾਂ ਬਿਆਲੀ ਤਰਤਾਲੀ ਲੈਂਥ ਦੇ ਵਿੱਚ ਇਹ ਸੈੱਟ ਆ ਜਾਊਗਾ ਜੀ ਬਾਈ ਘੇਰੇ ਦੇ ਅਕੋਰਡਿੰਗ। ਬਹੁਤ ਹੀ ਸੋਹਣਾ ਜਿਹਾ ਪਿੰਕ ਸ਼ੇਡ ਹੈ ਤੇ ਬਹੁਤ ਹੀ ਸੋਹਣਾ ਜਿਹਾ ਵਰਕ ਹੈ। ਸੋ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਵਰਕ ਗਲੇ ਤੇ ਹੋਇਆ ਵਿਆ ਆਰੀ ਵਿਦ ਗੋਟਾ। ਤੁਸੀਂ ਫੰਕਸ਼ਨਲ ਸੂਟ ਆ ਜਿਹੜਾ, ਇਹਨੂੰ ਜਦੋਂ ਤੁਸੀਂ ਵੀਅਰ ਕਰੋਗੇ ਤਾਂ ਇੱਕ ਪ੍ਰੋਪਰ ਬਹੁਤ ਹੀ ਸੋਹਣੀ ਇਹਦੀ ਜਿਹੜੀ ਲੁੱਕ ਆਏਗੀ ਇਸ ਤਰ੍ਹਾਂ। ਇਹਦੀ ਬਾਟਮ ਤੇ ਆਪਾਂ ਤੁਹਾਨੂੰ ਦੇਖਦੇ ਹਾਂ, ਜਾਰਜਟ ਦਾ ਸੂਟ ਹੈਗਾ ਜੀ ਔਰ ਇਹਦੀ ਬਾਟਮ ਤੇ ਵੀ ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਇਸ ਤਰ੍ਹਾਂ ਜੀ। ਸਟ੍ਰੇਟ ਸਲਵਾਰ ਦੇ ਅਕੋਰਡਿੰਗ ਤੁਸੀਂ ਬਾਟਮ ਤੇ ਵਰਕ ਕਰਵਾ ਸਕਦੇ ਹੋ। ਦੁਪੱਟਾ ਬਹੁਤ ਹੀ ਸੋਬਰ ਪੇਸਟਲ ਸ਼ੇਡ ਲੱਗ ਕੇ ਰੈਡੀ ਹੋਇਆ ਹੈਗਾ ਤੇ ਤੁਸੀਂ ਆਪਣੇ ਮੰਮੀਆਂ ਲਈ ਜਾਂ ਆਪਣੇ ਵੱਡੇ ਕੋਈ ਵੀ ਸਿਸਟਰਸ ਲਈ ਇਹ ਗਿਫਟ ਵੀ ਕਰ ਸਕਦੇ ਹੋ। ਇਹ ਦੇਖੋ, ਬਹੁਤ ਹੀ ਸੋਬਰ ਜਿਹੇ ਕਲਰ ਲੱਗੇ ਹੋਏ ਆ ਔਰ ਉੱਪਰ ਤੱਕ ਜਿਵੇਂ ਇਹਦੇ ਪੈਨਲਸ ਜਾਂਦੇ ਹੈਗੇ ਆ, ਫਿਰ ਫਲਾਰ ਹੈਗੇ ਆ।
ਇਹ ਦੇਖੋ, ਬਹੁਤ ਹੀ ਸੋਬਰ ਯੂਨੀਕ ਜਿਹਾ ਦੁਪੱਟਾ ਹੈ ਜੀ। ਤੁਸੀਂ ਕਿਸੇ ਵੀ ਮਤਲਬ ਇਹ ਨਹੀਂ ਹੈਗਾ ਵੀ ਇਹ ਥੋੜ੍ਹਾ ਹਲਕਾ ਸੂਟ ਹੈ। ਸੋ ਇਹ ਬਹੁਤ ਹੀ ਪਿਆਰਾ ਸੂਟ ਹੈ ਔਰ ਆਪਾਂ ਤੁਹਾਨੂੰ ਬਹੁਤ ਹੀ ਜਾਇਜ਼ ਜਿਹੇ ਰੇਟ 'ਚ ਇਹ ਦੇ ਰਹੇ ਹਾਂ। ਸੋ ਨੈਕਸਟ ਹੈਗਾ ਜੀ ਪਰਪਲ ਐਂਡ ਗ੍ਰੀਨਿਸ਼ ਦਾ ਬਹੁਤ ਹੀ ਸੋਹਣਾ ਜਿਹਾ ਕੰਬੀਨੇਸ਼ਨ ਹੈ। ਇਹਦਾ ਜਿਹੜਾ ਗਲਾ ਵੀ ਬਣਿਆ ਹੋਇਆ, ਇਹ ਆਪਾਂ ਤੁਹਾਨੂੰ ਜਿਹੜਾ ਲੈਂਥ ਆਪਾਂ ਤੁਹਾਨੂੰ ਦੱਸਦੇ ਹਾਂ, ਇਹਦੀ ਵੀ ਚੁਤਾਲੀ ਪੰਤਾਲੀ ਲੈਂਥ ਹੈਗੀ ਹੈ ਜੀ। ਬਾਕੀ ਤੁਸੀਂ ਜਿਹੜਾ ਆਰਡਰ ਤੇ ਵੀ ਬਣਾ ਸਕਦੇ ਹੋ। ਪੰਤਾਲੀ ਲੈਂਥ ਦੇ ਅਕੋਰਡਿੰਗ ਹੀ ਸੈੱਟ ਹੋਊਗਾ ਜੀ ਇਹ। ਔਰ ਪਰਪਲਿਸ਼ ਔਰ ਗ੍ਰੀਨਿਸ਼ ਸ਼ੇਡ ਦੇ ਵਿੱਚ ਹੈ ਇਹ। ਇਸ ਤਰ੍ਹਾਂ ਗੋਟੇ ਦਾ ਤੇ ਬਾਦਲੇ ਦਾ ਵਰਕ ਹੋਇਆ ਹੋਇਆ ਜੀ, ਗੋਟੇ ਦਾ ਅੱਗਾ ਇਸ ਤਰ੍ਹਾਂ ਗਲਾ ਬਣਿਆ ਹੋਇਆ, ਇਸ ਤਰ੍ਹਾਂ ਜਿਹੜੇ ਬਾਜੂ ਦਿੱਤੇ ਹੋਏ ਆ। ਸੋ ਬਾਜੂ ਹੀ ਇਸ ਸਾਈਡ ਹੈ ਜੀ। ਔਰ ਇਹਦਾ ਦੁਪੱਟਾ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਅਗਰ ਤੁਸੀਂ ਆਰਡਰ ਤੇ ਇਹਨੂੰ ਤੁਸੀਂ ਪਲੇਸ ਕਰਾਓਗੇ ਤਾਂ ਆਪਾਂ ਤੁਹਾਨੂੰ ਬਾਦਲੇ ਤੇ ਗੋਟੇ ਦਾ ਸੇਮ ਜਿਹੜਾ ਸੂਟ ਹੈ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਸੋ ਇਸ ਤਰ੍ਹਾਂ ਦੇ ਇਹ ਵਿੱਚੋਂ ਪੈਨਲ ਬਣਦੇ ਹੈਗੇ ਆ। ਮੁਕੈਸ਼ ਦੀ ਜਗ੍ਹਾ ਤੇ ਆਪਾਂ ਤੁਹਾਨੂੰ ਬਾਦਲਾ ਲਾ ਕੇ ਦੇਵਾਂਗੇ, ਕਿਉਂਕਿ ਜਿਹੜਾ ਮੁਕੈਸ਼ ਤੇ ਕਾਫੀ ਟਾਈਮਿੰਗ ਲੱਗ ਜਾਂਦੀ ਹੈ। ਅਗਰ ਤੁਹਾਨੂੰ ਜਲਦੀ ਚਾਹੀਦਾ, ਅਗਰ ਇਹੀ ਪੀਸ ਚਾਹੀਦਾ ਤਾਂ ਤੁਸੀਂ ਐਜ਼ it is ਲੈ ਸਕਦੇ ਹੋ। ਔਰ ਇਹਦੇ ਬਾਟਮ ਹੈਗੀ ਹੈ ਜੀ ਪਲੇਨ ਇਹਦੀ। ਸੋ ਨੈਕਸਟ ਹੈਗਾ ਜੀ ਰੂਬੀ ਰੈੱਡ ਟੋਨ ਦੇ ਵਿੱਚ ਹੈ, ਰੂਬੀ ਟੋਨ ਦੇ ਵਿੱਚ ਹੈ। ਇਹ ਤੁਸੀਂ ਰੈਡੀ ਇਹਦੀ ਘੇਰਾ ਲੈਂਥ ਤੁਸੀਂ ਲੈਂਥ ਜਿੰਨੀ ਮਰਜ਼ੀ ਕਰ ਸਕਦੇ ਹੋ। ਘੇਰਾ ਜਿਵੇਂ ਆਪਣਾ ਸਟੈਂਡਰਡ ਹੁੰਦਾ ਹੈਗਾ ਜੀ ਚੌਵੀ, ਤੇਈ, ਚੌਵੀ ਦੇ ਅਕੋਰਡਿੰਗ, ਪੱਚੀ ਦੇ ਅਕੋਰਡਿੰਗ ਵੀ ਹੋ ਜਾਏਗਾ। ਇਸ ਤਰ੍ਹਾਂ ਇਹ ਵੀ ਬਹੁਤ ਘੱਟ ਰੇਂਜ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ। ਇਹ ਆਪਣੇ ਕੋਲੇ ਰੈਡੀ ਹੈ, ਪਾਰਟੀ ਵੇਅਰ ਸੂਟ ਹੈ ਜੀ। ਇਸ ਤਰ੍ਹਾਂ ਬਾਜੂ ਬਣ ਗਈਆਂ, ਫੁੱਲ ਹੈਵੀ ਬਾਜੂ ਬਣ ਗਈਆਂ। ਔਰ ਇਹਦਾ ਜਿਹੜਾ ਦੁਪੱਟਾ ਹੈਗਾ, ਇਸ ਤਰ੍ਹਾਂ ਦੁਪੱਟਾ ਬਣਦਾ ਜੀ, ਇਸ ਤਰ੍ਹਾਂ ਜੀ। ਸੋ ਪੱਲਿਆਂ ਤੇ ਕੱਟ ਵਰਕ ਹੈ ਜੀ, ਵਿੱਚ ਹੈਂਡ ਵਰਕ ਹੈ, ਕਾਫੀ ਹੈਂਡ ਵਰਕ ਹੈ। ਇਸ ਤਰ੍ਹਾਂ ਦੁਪੱਟੇ ਦੇ ਵਿੱਚ ਇਸ ਸਾਈਡਾਂ ਤੇ ਜਿਹੜੀ ਹੈਵੀ ਬਿੰਦੀ ਲੱਗੀ ਹੋਈ ਹੈ ਔਰ ਇਸ ਤਰ੍ਹਾਂ ਲਾਈਨਸ ਪਈਆਂ ਹੋਈਆਂ, ਔਰ ਸਾਈਡਸ ਤੇ ਆਪਾਂ ਬਹੁਤ ਹੀ ਬਰੀਕ ਜਿਹਾ ਲੇਸ ਲਾ ਕੇ ਇਹਨੂੰ ਫਿਨਿਸ਼ ਕੀਤਾ ਹੋਇਆ। ਇਹਦੇ ਵਿੱਚ ਆਪਣੇ ਕੋਲੇ ਦੋ ਦੋ ਕਲਰ ਹੈਗੇ ਆ ਜੀ। ਇੱਕ ਬਿਲਕੁਲ ਰੈੱਡ ਜਿਹੀ ਟੋਨ 'ਚ ਆ ਜਾਂਦਾ ਔਰ ਇੱਕ ਰੂਬੀ ਟੋਨ 'ਚ ਆ ਜਾਂਦਾ। ਇਹ ਵੀ ਰੂਬੀ ਟੋਨ ਆ ਜੀ, ਰੈੱਡ ਟੋਨ ਨਹੀਂ ਹੈਗੀ, ਰੂਬੀ ਟੋਨ ਆ। ਵੀਡੀਓ ਦੇ ਵਿੱਚ ਰੈੱਡ ਲੱਗ ਰਿਹਾ ਬਟ ਰੈੱਡ ਨਹੀਂ ਹੈਗਾ। ਇਹ ਥੋੜ੍ਹਾ ਜਿਹਾ ਡਾਰਕ, ਜ਼ਿਆਦਾ ਡਾਰਕ ਸ਼ੇਡ ਦੇ ਵਿੱਚ ਆ ਆ ਰਿਹਾ। ਆਪਾਂ ਤੁਹਾਨੂੰ ਕਲਰ, ਇਹ ਰੈੱਡ ਆ ਰਿਹਾ ਜੀ, ਰੈੱਡ ਨਹੀਂ ਹੈਗਾ, ਇਹ ਰੂਬੀ ਜਿਹਾ ਟੋਨ ਹੈਗਾ। ਤੁਸੀਂ ਇਹ ਵੀ ਸੇਮ ਹੈ ਜੀ ਸਰ, ਔਰ ਇਹਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ ਜੀ, ਕਿਉਂਕਿ ਫੰਕਸ਼ਨਲ ਆਪਾਂ ਨੂੰ ਕਾਫੀ ਸਾਰੇ ਸੂਟ ਚਾਹੀਦੇ ਹੁੰਦੇ ਆ। ਔਰ ਇਹ ਸੂਟ ਹੈ ਜਿਵੇਂ ਨੀਚੇ ਸਿੱਪੀ ਸਪਰੈਡ ਹੋਈ ਹੋਈ ਆ, ਉੱਪਰ ਆ ਜਿਹੜੇ ਇਸ ਤਰ੍ਹਾਂ ਇਹਦੀ ਲੈਂਥ ਆਏਗੀ। ਔਰ ਇਹ ਜਿਹੜਾ ਜਿਵੇਂ ਤੁਹਾਡੇ ਚੌਕਾਂ ਤੋਂ ਨੀਚੇ ਨੀਚੇ ਜਿਹੜੇ ਚੌਕ ਬਣ ਜਾਂਦੇ ਆ ਜੀ, ਉੱਪਰ ਲਾਈਨਸ ਹੋ ਜਾਂਦੀਆਂ, ਤੁਸੀਂ ਜਿੰਨੀ ਮਰਜ਼ੀ ਲੈਂਥ ਕਰ ਸਕਦੇ ਹੋ। ਬਹੁਤ ਹੀ ਡਾਰਕ ਜਿਹਾ ਰੂਬੀ ਸ਼ੇਡ ਹੈ ਜੀ। ਇਹ ਵੀ ਥੋੜ੍ਹਾ ਲਾਈਟਨਿੰਗ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਆ ਰਿਹਾ। ਸੋ ਇਸ ਤਰ੍ਹਾਂ ਇਹਦੀ ਬਾਜੂ ਹੈ ਜੀ। ਅਗਰ ਤੁਸੀਂ ਇਹਦੀ ਪ੍ਰੋਪਰ ਰੀਲ ਦੇਖਣੀ ਆ, ਆਪਣੇ ਪੇਜ ਦੇ ਉੱਪਰ ਇਹਦੀ ਜਿਹੜੀ ਮੇਰਾ ਖੁਦ ਦਾ ਬਰਾਊਨ ਕਲਰ ਦਾ ਸੂਟ ਵੀਅਰ ਕੀਤਾ ਹੋਇਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਜਿਹੜਾ ਵੀਅਰ ਕੀਤਾ ਹੋਇਆ ਕਿਸ ਤਰ੍ਹਾਂ ਦਾ ਲੱਗੂਗਾ। ਸੋ ਨੀਚੇ ਸਿੱਪੀ ਸਪਰੈਡ ਕੀਤੀ ਹੈ ਜੀ, ਕੱਟ ਵਰਕ ਪੱਲਿਆਂ ਤੇ ਕੀਤਾ ਹੋਇਆ, ਵਿੱਚ ਲਾਈਨਸ ਹੈਗੀਆਂ। ਸੋ ਬਹੁਤ ਹੀ ਸੋਹਣਾ ਸੂਟ ਹੈ ਜੀ। ਇਹ ਆਪਣੇ ਕੋਲੇ ਸੂਟ ਹੈ ਜੀ, ਸਾ ਪਸੰਦ ਬਹੁਤਿਆਂ ਨੇ ਕੀਤਾ ਹੈਗਾ, ਪਰ ਇਹਦੀ ਲੈਂਥ ਆ ਜਿਹੜੀ ਕਾਫੀ ਜਿਹੜੀ ਜ਼ਿਆਦਾ ਹੈਗੀ ਆ। ਸੋ ਤੁਸੀਂ ਇਹਨੂੰ ਲੈਂਥ ਨੂੰ ਘੱਟ ਕਰਕੇ ਵੀ ਸਟਿਚ ਕਰਵਾ ਸਕਦੇ ਹੋ। ਇੱਥੋਂ ਥੋੜ੍ਹਾ ਜਿਹਾ ਕੱਟਿਆ ਜਾਊਗਾ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਜੀ। ਉਹਦੇ ਅਕੋਰਡਿੰਗ ਆਪਾਂ ਜਿਹੜਾ ਤੁਹਾਨੂੰ ਲੈਸ ਵੀ ਦੇ ਰਹੇ ਹੁੰਦੇ ਆ। ਸੋ ਬਹੁਤ ਸਾਰੇ ਇਹਨਾਂ ਦੀ ਇਹਦੀ ਇਨਕੁਆਇਰੀਜ਼ ਆਉਂਦੀਆਂ ਹਰ ਵਾਰੀ। ਔਰ ਇਹ ਸੂਟ ਹੈ ਜਿਹੜਾ ਪੰਤਾਲੀ ਛਿਆਲੀ ਦੇ ਅਰਾਊਂਡ ਜਿਹੜਾ ਚਲਾ ਜਾਂਦਾ ਜੀ, ਪੰਤਾਲੀ ਦੇ ਅਰਾਊਂਡ ਵੀ ਤੁਸੀਂ ਕਹਿ ਸਕਦੇ ਹੋ। ਸੋ ਉੱਪਰ ਤੁਸੀਂ ਕਰੋਗੇ ਚੁਤਾਲੀ, ਤਰਤਾਲੀ ਵੀ ਬਣ ਜਾਏਗਾ, ਅਗਰ ਤੁਹਾਨੂੰ ਗਲਾ ਥੋੜ੍ਹਾ ਜਿਹਾ ਤੁਸੀਂ ਇੱਥੋਂ ਤੁਸੀਂ ਕੱਟ ਕਰ ਲਓਗੇ, ਕਿਉਂਕਿ ਆਲਰੇਡੀ ਇਹ ਕਾਫੀ ਸੂਟ ਹੈ ਜਿਹੜਾ ਹੈਵੀ ਹੈ। ਇਸ ਤਰ੍ਹਾਂ ਜੀ ਲਵੈਂਡਰ ਸ਼ੇਡ ਦੇ ਵਿੱਚ ਹੈ, ਰੈਡੀ ਹੈ ਜੀ ਆਪਣੇ ਕੋਲੇ। ਤੁਸੀਂ ਬਤਾਲੀ ਤਿੰਨ ਦੇ ਵਿੱਚ ਵੀ ਸੈੱਟ ਕਰ ਸਕਦੇ ਹੋ। ਤੁਸੀਂ ਦੋ ਇੰਚ ਸਮਝ ਸਕਦੇ ਹੋ ਵੀ ਇੱਥੋਂ ਤੁਸੀਂ ਨੀਚੇ ਆ ਜਾਊਗਾ। ਸੋ ਬਹੁਤ ਹੀ ਸੋਹਣਾ ਫੈਬਰਿਕ ਹੈ ਔਰ ਬਹੁਤ ਹੀ ਸੋਹਣਾ ਵਰਕ ਹੈ, ਔਰ ਤੁਸੀਂ ਇਹ ਬਹੁਤ ਹੀ ਘੱਟ ਰੇਂਜ ਦੇ ਵਿੱਚ ਆਪਣੇ ਤੋਂ ਲੈ ਸਕਦੇ ਹੋ। ਚਨੌਨ ਦਾ ਦੁਪੱਟਾ ਜੀ, ਵਿੱਚ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਉੱਪਰ ਬਹੁਤ ਹੀ ਬਰੀਕ ਜਿਹੀ ਲੇਸ ਦਿੱਤੀ ਹੋਈ ਹੈ ਔਰ ਪਿਓਰ ਚਨੌਨ ਦੇ ਵਿੱਚ ਇਹ ਸੂਟ ਹੈਗਾ। ਸੋ ਤੁਸੀਂ ਇਹਨੂੰ ਲੈ ਸਕਦੇ ਹੋ ਔਰ ਆਪਣਾ ਪਾਰਟੀ ਇੰਜੋਏ ਕਰ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ-ਨਵੇਂ ਆਈਡੀਆਜ਼ ਲੈ ਕੇ ਆਉਂਦੇ ਰਵਾਂਗੇ, ਨਵੇਂ-ਨਵੇਂ ਸੂਟਸ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.